ਪਿੰਡ ਸੰਧਵਾਂ ਜ਼ਿਲ੍ਹਾ ਨਵਾਂ ਸ਼ਹਿਰ ਦੀ ਔਰਤ ਨੇ ਡਾਕਟਰ ਤੇ ਲਾਏ ਗੰਭੀਰ ਇਲਜ਼ਾਮ। ਇੱਕ ਪਾਸੇ ਤਾਂ ਡਾਕਟਰ ਨੂੰ ਰੱਬ ਦਾ ਰੂਪ ਕਿਹਾ ਜਾਂਦਾ ਹੈ, ਦੂਜੇ ਪਾਸੇ ਰੱਬ ਰੂਪ ਡਾਕਟਰ ਹੀ ਮਰੀਜ਼ਾਂ ਦੀ ਜ਼ਿੰਦਗੀ ਨਾਲ ਖਿਲਵਾੜ ਕਰਕੇ ਮਰੀਜ਼ ਨੂੰ ਮੌਤ ਦੇ ਮੂੰਹ ਵਿੱਚ ਧੱਕ ਰਿਹਾ ਹੈ। ਅਜਿਹਾ ਹੀ ਮਾਮਲਾ phagwara ਦੇ ਸਿਵਲ ਹਸਪਤਾਲ ਵਿੱਚ ਵੇਖਣ ਨੂੰ ਮਿਲਿਆ, ਜਿੱਥੇ ਇੱਕ ਡਾਕਟਰ ਰਵੀ ਕੁਮਾਰ ਤੇ ਇੱਕ ਮਹਿਲਾ ਦਾ ਨਸਬੰਦੀ ਆਪਰੇਸ਼ਨ ਕਰ ਦਿੱਤਾ। ਪੀੜਤ ਔਰਤ ਨੇ ਪਤੀ ਨੇ ਪੀੜਤ ਔਰਤ ਦੇ ਪਤੀ ਨੇ ਦੱਸਿਆ ਕਿ ਉਹ ਪਿੰਡ ਸੰਧਵਾਂ ਜ਼ਿਲ੍ਹਾ ਨਵਾਂ ਸ਼ਹਿਰ ਦਾ ਰਹਿਣ ਵਾਲਾ ਹੈ। ਉਹ ਆਪਣੀ ਪਤਨੀ ਦੀ ਨਸਬੰਦੀ ਕਰਾਉਣ ਲਈ ਸਿਵਲ ਹਸਪਤਾਲ phagwara ਗਿਆ ਸੀ, ਜਿੱਥੇ ਡਾਕਟਰ ਰਵੀ ਕੁਮਾਰ ਨੇ ਬਿਨਾਂ ਬੇਹੋਸ਼ ਕੀਤੇ ਹੀ ਉਸ ਦਾ ਗਲਤ ਆਪਰੇਸ਼ਨ ਕਰਤਾ, ਜਿਸ ਨਾਲ ਉਹਨਾਂ ਦੀ ਪਤਨੀ ਦੀ ਹਾਲਤ ਖਰਾਬ ਹੋ ਗਈ। ਦੂਜੇ ਪਾਸੇ ਜਦੋਂ ਇਸ ਸੰਬੰਧੀ ਡਾਕਟਰ ਰਵੀ ਕੁਮਾਰ ਨਾਲ ਗੱਲ ਕੀਤੀ ਤਾਂ ਉਸਨੇ ਆਪਣੇ ਤੇ ਲੱਗੇ ਇਲਜ਼ਾਮਾਂ ਬਾਰੇ ਕੀ ਕਿਹਾ, ਆਓ ਸੁਣਦੇ ਹਾਂ ਆਰਡੀ ਰਾਮਾ ਦੀ ਪੂਰੀ ਰਿਪੋਰਟ।
ਕੀ ਤੁਹਾਡਾ?
ਮੇਰਾ ਨਾਂ ਰਮਨਦੀਪ ਕੌਰ ਆ, ਸੰਧਵਾਂ ਤੋਂ।
ਕਿਹੜੇ ਪਿੰਡ ਤੋਂ? ਕੀ ਮਾਮਲਾ ਹੈ ਤੁਸੀਂ ਸਿਵਲ ਚ ਆਏ?
ਮੈਂ ਆਪਰੇਸ਼ਨ ਕਰਾਉਣਾ ਸੀ ਬੱਚਿਆਂ ਵਾਲਾ।
ਹਾਂਜੀ।
ਕੱਲ ਟੀਕਾ ਲਾਇਆ ਮੈਡਮ ਨੇ, ਕਹਿੰਦੀ ਬੇਹੋਸ਼ ਦਾ ਆ। ਮੈਨੂੰ ਕੱਲ ਨੀਂਦ ਵੀ ਆ ਗਈ ਸੀ, ਮੈਂ ਸੌਂ ਗਈ ਸੀ ਉੱਥੇ ਓਟੀ 'ਚ। ਬਾਅਦ ਵਿੱਚ ਜਦੋਂ ਨਸ਼ਾ ਉਤਰ ਗਿਆ, ਫੇਰ ਮੈਨੂੰ ਲੈ ਕੇ ਗਏ ਆਪਰੇਸ਼ਨ 'ਚ। ਜੇ
ਕਿੰਨੇ ਵਜੇ ਕਿੰਨੇ ਵਜੇ ਟੀਕਾ ਲਾਇਆ ਤੇ ਕਿੰਨੇ ਵਜੇ ਲਿਆ ਤੁਹਾਨੂੰ?
ਹੁਣ ਸਾਢੇ ਬਾਰਾਂ ਪੌਣੇ ਇੱਕ ਵਜੇ ਟੀਕਾ ਲਾਇਆ, ਦੋ ਢਾਈ ਵਜੇ ਲੈ ਕੇ ਗਏ ਮੈਨੂੰ ਅੰਦਰ।
ਅੱਛਾ ਜੀ।
ਹਾਂਜੀ, ਬਾਅਦ ਚ ਉਹਨੂੰ ਪੇਟ ਸੁੰਨ ਕਰਕੇ ਮੇਰਾ ਸਾਰਾ ਹੀ ਅੰਦਰ ਜਿੱਦਾਂ ਪੇ ਤਾਂ ਨਹੀਂ ਲੱਗਾ, ਜਦੋਂ ਚੀਰਾ ਮਾਰਿਆ ਉਦੋਂ ਨਹੀਂ ਪਤਾ ਲੱਗਾ, ਜਦੋਂ ਪਹਿਨਾਂ ਦਾ ਸੀ ਨਾ ਬਹੁਤ ਨਾੜਾਂ, ਫੇਰ ਪਤਾ ਲੱਗਾ, ਮੇਰੀਆਂ ਚੀਕਾਂ ਉੱਥੇ ਨਿਕਲ ਗਈਆਂ।
ਹਾਂ। ਨਹੀਂ, ਜਦੋਂ ਤੁਹਾਡਾ ਆਪਰੇਸ਼ਨ ਹੋਇਆ ਤੁਸੀਂ ਸੁਰਤ ਚ ਸੀ?
ਸੁਰਤ ਚ ਹੀ ਸੀ ਮੈਂ, ਮੈਨੂੰ ਤਾਂ ਸਾਰਿਆਂ ਨੇ ਫੜਿਆ ਸੀ ਇੱਥੇ ਇੱਥੇ ਲੱਤਾਂ ਮੇਰੇ ਬੰਦਿਆਂ ਨੇ ਫੜੀਆਂ ਸੀ, ਸਾਡੀ ਆਸ਼ਾ ਵਰਕਰ ਨੇ ਮੇਰੀਆਂ ਬਾਹਾਂ ਫੜੀਆਂ ਸੀ। ਮੈਨੂੰ ਕਹਿੰਦੀ ਹਿੰਮਤ ਰੱਖ, ਆਪਰੇਸ਼ਨ ਕਰਨਾ, ਮਿੰਟ ਕੁ ਲੱਗਣਾ, ਦੋ ਮਿੰਟ ਲੱਗਣ, ਬੰਦੇ ਦੀ ਭਾਵੇਂ ਜਾਨ ਨਿਕਲ ਜਾਵੇ।
ਅੱਛਾ। ਆਪਰੇਸ਼ਨ ਕਿਹੜੇ ਡਾਕਟਰ ਨੇ ਕੀਤਾ?
ਇਹ ਰਵੀ, ਡਾਕਟਰ ਰਵੀ ਹੈ।
ਡਾਕਟਰ ਰਾਜੂ।
ਹਾਂਜੀ।
ਤੇ ਜਦੋਂ ਤੁਹਾਡੇ ਆਪਰੇਸ਼ਨ ਕੀਤਾ, ਤੁਹਾਡੇ ਨਾਲ ਨੂੰ ਅਹ, ਤੁਹਾਨੂੰ ਮਹਿਸੂਸ ਹੁੰਦਾ ਹੈ?
ਹਾਂਜੀ।
ਤਾਂ ਤੁਸੀਂ ਕਿਹਾ ਨਹੀਂ?
ਹੁਣ ਵੀ ਆਇਆ, ਹੁਣ ਚਾਰ ਪੰਜ ਗੇੜੇ ਲੱਗ ਗਏ ਜਦ ਦਾ ਸਵੇਰ ਦਾ, ਹੁਣ ਕਰਾਉਣਾ ਹੈ ਜਾਂ ਨਹੀਂ ਕਰਾਉਣਾ ਦੱਸੋ।
ਅੱਛਾ ਜੀ।
ਹਾਂਜੀ।
ਜੇ ਹੁਣ ਤੁਸੀਂ ਆਪਰੇਸ਼ਨ ਕਰਾਉਣਾ ਚਾਹੁੰਦੇ ਜਾਂ
ਮੈਂ ਨਹੀਂ ਕਰਾਉਣਾ ਹੁਣ, ਇਸ ਤੋਂ ਤਾਂ ਮੈਂ ਕਰਾਉਣਾ ਹੀ ਨਹੀਂ, ਉੱਦਾਂ ਹੀ ਨਹੀਂ ਕਰਾਉਣਾ।
ਹੂੰ। ਕੀ ਹੋਰ ਤੁਹਾਨੂੰ ਕੁਛ ਕਿਹਾ ਕੁਛ?
ਨਹੀਂ, ਹੋਰ ਨਹੀਂ ਕੁਛ ਵੀ ਕਿਹਾ, ਮੈਂ ਆਪਰੇਸ਼ਨ ਇਹ ਤੋਂ ਕਰਾਉਣਾ ਹੀ ਨਹੀਂ ਹੈਗਾ।
ਹਾਂ। ਯਾਨੀ ਤੁਹਾਨੂੰ ਇਹਨਾਂ ਤੇ ਹੁਣ ਯਕੀਨ ਨਹੀਂ ਰਿਹਾ?
ਅਸੀਂ ਹੋਰ ਕਿਸੇ ਨੂੰ ਦੇਖ। ਮੈਨੂੰ ਨਹੀਂ ਯਕੀਨ ਹੈਗਾ।
ਠੀਕ ਹੈ ਜੀ। ਕੀ ਮੰਗ ਕਰਦੇ ਪ੍ਰਸ਼ਾਸਨ ਤੋਂ?
ਹਾਂਜੀ। ਸਾਡੀ ਤਾਂ ਇਹੀ ਆ ਵੀ ਆਪਣੇ ਕਿਸੇ ਹੋਰ ਦੀ ਗਰੀਬ ਨਾਲ ਨਾ ਏਦਾਂ ਧੱਕਾ ਹੋਵੇ, ਜਿੱਦਾਂ ਸਾਡੇ ਨਾਲ ਹੋ ਗਿਆ। ਦਸ ਪੰਦਰਾਂ ਦਿਨ ਘੁੰਮਦਿਆਂ ਨੂੰ ਹੋ ਗਿਆ ਸਾਨੂੰ, ਸਾਨੂੰ ਨੀ ਇਹਦੇ ਸਹੀ। ਜੇ ਤਾਂ ਪਹਿਲਾਂ ਕਹਿੰਦਾ ਕਹਿੰਦਾ ਤੁਸੀਂ ਹੋਰ ਦੇ ਜ਼ਿਲ੍ਹੇ ਦੇ ਆ, ਮੇਰੇ ਤੋਂ ਨਹੀਂ ਆਪਰੇਸ਼ਨ ਹੋਣਾ।
ਹਾਂ।
ਫੇਰ ਸਾਡੀ ਆਸ਼ਾ ਵਰਕਰ ਨੇ ਕਿਹਾ ਵੀ ਤੁਹਾਨੂੰ ਪੰਦਰਾਂ ਦਿਨ ਘੁੰਮਦੇ ਨੂੰ ਹੋ ਗਏ, ਤੁਸੀਂ ਉਹਦੇ ਉਦੋਂ ਹੀ ਕਹਿ ਦੋ ਵੀ ਨਹੀਂ ਕਰਨਾ ਸੀ ਨਾ।
ਹਾਂ।
ਫੇਰ ਵੀ ਇਹਨੇ ਧੱਕੇ ਨਾਲ ਕਿਹਾ, ਕਹਿੰਦਾ ਕੋਈ ਨਹੀਂ ਮੈਂ ਕਰ ਦੂੰਗਾ। ਹਾਂਜੀ।
ਅਹ ਹਾਂਜੀ ਡਾਕਟਰ ਸਾਹਿਬ, ਕੀ ਸ਼ੁਭ ਨਾਮ ਆਪਣਾ?
ਡਾਕਟਰ ਰਵੀ ਕੁਮਾਰ।
ਅਹ ਡਾਕਟਰ ਜੀ, ਇੱਕ ਸੰਧਵਾਂ ਤੋਂ ਕੋਈ ਲੇਡੀਜ਼ ਤੁਹਾਡੇ ਕੋਲ ਆਪਰੇਸ਼ਨ ਕਰਾਉਣ ਆਏ ਸੀਗੇ, ਉਹਨਾਂ ਦੇ ਐਲੀਗੇਸ਼ਨ ਤੁਹਾਡੇ ਤੇ ਲਾਏ ਆ ਕਿ ਮੇਰਾ ਆਪਰੇਸ਼ਨ ਜਿਹੜਾ ਸਹੀ ਢੰਗ ਨਾਲ ਕੀਤਾ।
ਤਾਂ ਮੈਨੂੰ ਉਹਨਾਂ ਨੇ ਬੇਹੋਸ਼ ਕੀਤਾ ਤੇ ਸਵਰਤ ਜੀ ਆਪਰੇਸ਼ਨ ਕੀਤਾ ਹੈਗਾ, ਕੀ ਮਾਮਲਾ ਜੀ ਦੱਸੋ?
ਪੇਸ਼ੈਂਟ ਇੱਕ ਰਮਨਦੀਪ ਗੋਰਾ ਜੀ, ਵਾਈਫ ਆਫ ਗੁਰਮੇਸ਼ ਲਾਲ ਹੈ, ਜਿਹੜੇ ਕਿ ਸੰਧਵਾਂ ਵਿਲੇਜ ਤੋਂ ਹੈਗੇ, sbsnagar ਤੋਂ। ਇਹ ਮੇਰੇ ਕੋਲ ਫੈਮਿਲੀ ਪਲੈਨਿੰਗ ਦਾ ਕੇਸ ਕਰਾਉਣ ਵਾਸਤੇ ਆਏ ਸੀਗੇ ਤਿੰਨ ਤਰੀਕ ਤੋਂ। ਪਹਿਲੀ ਗੱਲ ਤੇ ਇਹ ਹੈ ਕਿ ਇਹ sbsnagar ਤੋਂ ਬਿਲੋਂਗ ਕਰਦੇ ਸੀਗੇ, ਆਊਟ ਆਫ ਡਿਸਟ੍ਰਿਕਟ ਸੀਗੇ। ਇਹ ਵੈਸੇ ਆਪਣੇ ਡਿਸਟ੍ਰਿਕਟ 'ਚ ਕੇਸ ਕਰਾਉਣਾ ਹੁੰਦਾ। ਮੈਂ ਉਹਨਾਂ ਨੂੰ ਬਾਰ-ਬਾਰ ਕਹਿ ਰਿਹਾ ਸੀ ਕਿ ਤੁਸੀਂ ਆਪਣੇ ਡਿਸਟ੍ਰਿਕਟ ਤੋਂ ਕਰਾਓ। ਉਹ ਬਾਰ-ਬਾਰ ਮੇਰੇ ਕੋਲ ਆ ਰਹੇ ਸੀ ਕਿ ਤੁਸੀਂ ਸਾਡਾ ਕੇਸ ਇੱਥੇ ਕਰੋ, ਇੱਥੇ ਕਰੋ। ਪਿਛਲੇ ਹਫਤੇ ਦਸ ਦਿਨ ਤੋਂ ਆ ਰਹੇ ਸੀ। ਤਿੰਨ ਤਰੀਕ ਨੂੰ ਮੈਂ ਇਹਦਾ ਪਲਾਨ ਕੀਤਾ। ਇਹ ਜਿਹੜਾ ਆਪਰੇਸ਼ਨ ਹੁੰਦਾ, ਇੱਕ ਛੋਟਾ ਆਪਰੇਸ਼ਨ ਹੁੰਦਾ, ਬੱਚੇ ਬੰਦ ਕਰਨ ਵਾਲਾ ਆਪਰੇਸ਼ਨ ਨੂੰ ਕਹਿੰਦੇ ਆ, ਛੋਟਾ ਆਪਰੇਸ਼ਨ ਹੁੰਦਾ। ਇਸ ਕੇਸ 'ਚ ਅਸੀਂ ਪੂਰਾ ਬੇਹੋਸ਼ ਨਹੀਂ ਕਰਦੇ, ਸਿਰਫ ਉਨਾ ਏਰੀਆ ਸੁੰਨ ਕਰਦੇ ਹਾਂ ਜਿੱਥੇ ਆਪਾਂ ਚੀਰਾ ਦੇਣਾ ਹੁੰਦਾ, ਜਿੱਥੋਂ ਆਪਾਂ ਆਪਰੇਸ਼ਨ ਕਰਨਾ ਹੁੰਦਾ। ਬਹੁਤ ਛੋਟਾ ਆਪਰੇਸ਼ਨ ਹੁੰਦਾ ਹੈ। ਮੈਂ ਪਿਛਲੇ ਸੱਤ ਅੱਠ ਸਾਲਾਂ ਤੋਂ ਆਪਰੇਸ਼ਨ ਕਰ ਰਿਹਾ ਔਰ ਲਗਭਗ ਮੈਂ ਸੱਤ ਅੱਠ ਸੌ ਆਪਰੇਸ਼ਨ ਇਹ ਕਰ ਚੁੱਕਾ ਹਾਂ ਔਰ ਸਾਰੇ ਆਪਰੇਸ਼ਨ ਮੈਂ ਲੋਕਲ ਅਨਸਥੀਸੀਆ ਕੀਤੇ ਹੋਏ ਹੈ। ਹਾਰਡਲੀ ਕੋਈ ਇੱਕ ਅੱਧਾ ਕੇਸ ਮੈਂ ਸਪਾਈਨਲ ਕੀਤਾ ਹੋਵੇ, ਸਾਰੇ ਲੋਕਲ ਚ ਕੀਤੇ ਹੋਏ ਆ। ਇਹ ਪੇਸ਼ੈਂਟ ਦਾ ਮੈਨੂੰ ਪਤਾ ਨਹੀਂ, ਢਾਈ ਵਜੇ ਮੈਂ ਕੇਸ ਸ਼ੁਰੂ ਕੀਤਾ ਹੈ ਔਰ ਇਹ ਪੇਸ਼ੈਂਟ ਦੇ ਥੋੜੀ ਸੈਂਸਿਟਿਵ ਪੇਸ਼ੈਂਟ ਸੀਗੀ, ਪੇਨ ਮਹਿਸੂਸ ਕਰ ਰਹੀ ਸੀਗੀ। ਇੱਕ ਸਾਈਡ ਦੀ ਟਿਊਬ ਬੰਨੀ ਗਈ, ਦੂਜੀ ਸਾਈਡ ਦੀ ਟਿਊਬ ਮੈਂ ਨਹੀਂ ਕਰਵਾਉਣਾ, ਮੈਂ ਨਹੀਂ ਕਰਾਉਣਾ, ਮੇਰਾ ਬੰਦ ਕਰ ਦਿਓ, ਮੈਂ ਨਹੀਂ ਕਰਾਉਣਾ, ਮੈਂ ਨਹੀਂ ਕਰਾਉਣਾ, ਪੇਨ ਹੋ ਰਹੀ ਹੈ। ਚਲੋ ਮੈਂ ਮੰਨ ਲਿਆ ਕਿ ਪੇਨ ਹੋ ਰਹੀ ਸੀ ਪੇਸ਼ੈਂਟ ਦੀ। ਉਹਦੇ ਕਹਿਣ ਦੇ ਔਰ ਉਹਦੇ ਹਸਬੈਂਡ ਦੇ ਕਹਿਣ ਤੇ ਮੈਂ ਆਪਰੇਸ਼ਨ ਬੰਦ ਕਰਤਾ ਔਰ ਉਹਨਾਂ ਨੂੰ ਸਮਝਾਇਆ ਕਿ ਤੁਹਾਡੀ ਇੱਕ ਸਾਈਡ ਦੀ ਟਿਊਬ ਬੰਨੀ ਗਈ ਹੋਈ ਹੈ, ਇੱਕ ਸਾਈਡ ਦੀ ਟਿਊਬ ਨਹੀਂ ਬੰਨੀ ਗਈ। ਇਹ ਪੇਸ਼ੈਂਟ ਹੁਣ ਜ਼ਿਆਦਾ ਪੇਨ ਮਹਿਸੂਸ ਕਰਦੀ ਹੋਈ ਹੈ, ਸੈਂਸਿਟਿਵ ਪੇਸ਼ੈਂਟ ਹੈ, ਇਸ ਕਰਕੇ ਤੁਸੀਂ ਮੇਰੇ ਕਹਿਣ ਤੇ ਇੱਥੇ ਰੁਕੋ ਅੱਜ ਸ਼ਾਮ ਨੂੰ, ਕੱਲ ਸਵੇਰੇ ਬੇਹੋਸ਼ੀ ਵਾਲੇ ਡਾਕਟਰ ਜਦੋਂ ਹੋਣਗੇ ਤੁਹਾਡਾ, ਜੇ ਨਹੀਂ ਤੇ ਮੈਂ ਬੇਹੋਸ਼ ਕਰਕੇ, ਪੂਰਾ ਬੇਹੋਸ਼ ਕਰਕੇ, ਜਦੋਂ ਕਿ ਆਪਾਂ ਲੋੜ ਨਹੀਂ ਹੁੰਦੀ ਪੂਰਾ ਬੇਹੋਸ਼ ਕਰਨ ਦੀ, ਪਰ ਫਿਰ ਵੀ ਮੈਂ ਤੁਹਾਡਾ ਪੂਰਾ ਬੇਹੋਸ਼ ਕਰਕੇ ਸਵੇਰੇ ਨੌ ਵਜੇ ਆਪਰੇਸ਼ਨ ਕਰ ਦਾਂਗਾ। ਇਹ ਮੇਰੇ ਕਹਿਣ ਤੇ ਆਪਰੇਸ਼ਨ ਵਾਰਡ ਚ ਰੁਕੇ ਹੈ, ਵਾਰਡ ਚ ਰੁਕੇ ਆ, ਸਵੇਰੇ ਨੌ ਵਜੇ ਆਪਰੇਸ਼ਨ ਕਰਨ ਲਈ ਇਹਨਾਂ ਨੂੰ ਮੈਂ ਕਿਹਾ ਹੈ ਤੇ ਇਹ ਮਨਾ ਕਰੀ ਜਾਂਦੇ ਸੀ ਵੀ ਨਹੀਂ, ਅਸੀਂ ਨਹੀਂ ਕਰਾਉਣਾ, ਅਸੀਂ ਨਹੀਂ ਕਰਾਉਣਾ। ਮੈਂ ਚਾਰ ਪੰਜ ਵਾਰੀ ਮੈਂ ਕਿਹਾ, ਮੇਰੇ ਸਟਾਫ ਨੇ ਸਾਰੇ ਨੇ ਕਿਹਾ ਕਿ ਤੁਹਾਡਾ ਅੱਧਾ ਕੰਮ ਹੋਇਆ ਪਿਆ, ਅੱਧਾ ਕੰਮ ਰਹਿ ਗਿਆ, ਤੁਸੀਂ ਕਰਵਾ ਲਓ, ਤੁਹਾਡੇ ਲਈ ਬਿਹਤਰ ਹੈ, ਤੁਹਾਡੇ ਲਈ ਵਧੀਆ ਰਹੇਗਾ। ਪਰ ਮੈਨੂੰ ਨਹੀਂ ਪਤਾ ਕਿ ਇਹ ਕੇਸ ਮਨਸ਼ਾ ਨਾਲ ਮੇਰੇ ਕੋਲ ਆਏ ਸੀ, ਅਸੀਂ ਇਹਨਾਂ ਨੇ ਕੀ ਇਲਜ਼ਾਮ ਲਗਾਉਣਾ ਸੀ ਮੇਰੇ ਤੇ। ਇਹ ਇਹਨਾਂ ਨੇ ਮਨਾ ਕਰਤਾ ਵੀ ਅਸੀਂ ਨਹੀਂ ਕਰਾਉਣਾ ਔਰ ਇਹ ਬਿਨਾਂ ਫਾਈਲ ਤੇ ਸਾਈਨ ਕੀਤੇ, ਬਿਨਾਂ ਦੱਸੇ ਇਹ ਚਲੇ ਗਏ ਵਾਪਸ ਵੀ ਅਸੀਂ ਆਪਰੇਸ਼ਨ ਨਹੀਂ ਕਰਾਉਣਾ ਤੁਹਾਡੇ ਕੋਲ।
ਔਰ ਪੇਸ਼ੈਂਟ ਇੱਥੇ ਵੀ ਤਾਂ ਉਹਨਾਂ ਦੇ ਹਸਬੰਡ ਦਾ ਇਹ ਕਹਿਣਾ ਕਿ ਜਿੱਦਾਂ ਤੁਸੀਂ ਆਪਰੇਸ਼ਨ ਕਰਨਾ ਹੈ, ਤੁਸੀਂ ਕਿਹਾ ਕਿ ਸਾਡੇ ਕੋਲ ਡਾਕਟਰ ਇੱਥੇ ਹੈ ਨਹੀਂ ਇਸ ਟਾਈਮ।
ਪੇਸ਼ੈਂਟ ਚਲਾ ਗਿਆ। ਡਾਕਟਰ ਬੇਹੋਸ਼ ਵਾਲੇ ਇੱਥੇ ਹੀ ਸੀਗੇ, ਢਾਈ ਵਜੇ ਦਾ ਟਾਈਮ ਸੀਗਾ। ਇਹ ਜ਼ਰੂਰੀ ਨਹੀਂ ਹੁੰਦਾ ਕਿ ਬੇਹੋਸ਼ ਵਾਲੇ ਡਾਕਟਰ ਇੱਥੇ ਹੋਣ ਲੱਗ ਜਾਣ। ਮੈਂ ਏਦਾਂ ਕਦੀ ਵੀ ਉਹਨਾਂ ਦੀ ਪ੍ਰੈਜ਼ੈਂਸ ਨਹੀਂ ਕੀਤਾ, ਇਹ ਜ਼ਰੂਰੀ।
ਆਪਰੇਸ਼ਨ ਤਾਂ ਤੁਸੀਂ ਕਰਨਾ ਹੈ।
ਆਪਰੇਸ਼ਨ ਮੈਂ ਕਰਦਾ ਸੀ।
ਬੇਹੋਸ਼ ਵਾਲਿਆਂ ਦੇ ਚਲੋ ਆਪਣਾ
ਨਹੀਂ, ਬੇਹੋਸ਼ ਵਾਲਿਆਂ ਨੂੰ ਜੇ ਨੈਕਸਟ ਡੇ ਲੋੜ, ਮੈਂ ਕਿਹਾ ਸੀ ਕਿ ਤੁਸੀਂ ਜੇ ਨਹੀਂ ਕਰਵਾ ਰਹੇ ਤੇ ਮੈਂ ਬੇਹੋਸ਼ ਵਾਲੇ ਡਾਕਟਰ ਦੀ ਪ੍ਰੈਜ਼ੈਂਸ ਪੂਰਾ ਬੇਹੋਸ਼ ਕਰਕੇ ਕਰ ਦਵਾਂਗਾ, ਪਰ ਉਹ ਨਹੀਂ ਮੰਨੇ, ਉਹ ਬਿਨਾਂ ਦੱਸੇ ਫਾਈਲ ਤੋਂ ਬਿਨਾਂ ਸਾਈਨ ਕੀਤੇ ਚਲੇ ਗਏ।
ਠੀਕ।
ਠੀਕ ਹੈ।